ਪੁਲਿਸ ਜ਼ਿਲ੍ਹਾ ਬਟਾਲਾ ਦੀ ਥਾਣਾ ਕਮਾਨ ਪੁਲਿਸ ਵੱਲੋਂ ਫਰੋਤੀਆਂ ਮੰਗਣ ਵਾਲੇ ਗਰੋਹ ਦਾ ਪਰਦਾ ਫਾਸ਼ ਕਰਦੇ ਹੋਏ ਦੋ ਬਦਮਾਸ਼ਾਂ ਨੂੰ ਇੱਕ ਪਿਸਤਲ ਸਮੇਤ ਕਾਬੂ ਕਰਨ ਦਾ ਦਾਵਾ ਕੀਤਾ ਗਿਆ ਹੈ ਇਹ ਸਾਰੀ ਜਾਣਕਾਰੀ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਹਰੀਸ਼ ਬੈਲ ਨੇ ਇੱਕ ਪ੍ਰੈਸ ਮੀਟਿੰਗ ਰਾਹੀਂ ਮੀਡੀਆ ਨਾਲ ਸਾਂਝੀ ਕੀਤੀ ਉਹਨਾਂ ਦੱਸਿਆ ਕਿ ਬੀਤੇ ਦਿਨਾਂ ਦੇ ਵਿੱਚ ਪਿੰਡ ਬੱਲੜਵਾਲ ਅਤੇ ਕਮਾਨ ਵਿੱਚ ਦੋ ਵਾਰਦਾਤਾਂ ਹੋਈਆਂ ਹਨ ਜਿਸ ਵਿੱਚ 50 ਲੱਖ ਦੀ ਫਰੋਤੀ ਦੋਨਾਂ ਥਾਵਾਂ ਤੋਂ ਮੰਗੀ ਗਈ ਅਤੇ ਘਰ ਦੇ ਉੱਪਰ ਫਾਇਰ ਕੀਤਾ ਗਿਆ। ਉਹਨਾਂ ਕਹਿੰਦੇ ਕਿ ਪੁਲਿਸ ਵੱਲੋਂ ਇਸ ਸੰਬੰਧੀ ਮਾਮਲਾ ਦਰਜ ਕਰਦੇ ਹੋਏ ਜਦੋਂ ਕਾਰਵਾਈ ਸ਼ੁਰੂ ਕੀਤੀ ਗਈ ਤਾਂ ਥਾਣਾ ਕਮਾੜ ਦੇ ਐਸਐਚਓ ਸਰਦਾਰ ਗਗਨਦੀਪ ਸਿੰਘ ਅਤੇ ਸੀਐਸਟਾਫ ਬਟਾਲਾ ਦੇ ਇੰਚਾਰਜ ਸਖਰਾਰ ਸਿੰਘ ਦੀ ਸਾਂਝੀ ਅਗਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ। ਉਹਨਾਂ ਕਹਿੰਦੇ ਕਿ ਇਹ ਸਾਰੇ ਗਰੋਹ ਦਾ ਮਾਸਟਰਮਾਈਂਡ ਪਲਵਿੰਦਰ ਸਿੰਘ ਔਰ ਬਿੱਲਾ ਹੈ। ਜੋ ਕਿ ਵਿਦੇਸ਼ ਵਿੱਚ ਬੈਠਾ ਹੈ ਅਤੇ ਜਿਸ ਵੱਲੋਂ ਫੋਨ ਤੇ ਫਰौती ਮੰਗੀ ਜਾਂਦੀ ਸੀ ਉਹਨਾਂ ਕਹਿਆ ਕਿ ਇਸ ਗ੍ਰੋਥ ਦਾ ਫਰਦਾ ਫਾਸ ਕਰਦੇ ਹੋਏ ਪੁਲਿਸ ਵੱਲੋਂ ਰਣਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬਰਿਆਰ ਅਤੇ ਭੁਪਿੰਦਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬੱਲੜਵਾਲ ਨੂੰ ਕਾਬੂ ਕੀਤਾ ਗਿਆ ਹੈ ਉਹਨਾਂ ਕਹਿਆ ਕਿ ਇੱਕ ਪਿਸਤਲ ਵੀ ਬਰਾਮਦ ਕੀਤਾ ਗਿਆ ਹੈ ਅਤੇ ਇਸ ਸਬੰਧੀ ਮਾਮਲਾ ਦਰਜ ਕਰਦੇ ਹੋਏ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇੱਥੇ ਉਹਨਾਂ ਨੇ ਸਖਤ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਅਜਿਹਾ ਨਜਾਇਜ਼ ਕੰਮ ਕਰਦਾ ਹੈ ਤਾਂ ਉਹ ਬਾਅਦ ਆ ਜੇ ਨਹੀਂ ਤਾਂ ਉਸ ਦਾ ਅੰਜਾਮ ਜੇਲ੍ਹ ਹੋਏਗਾ। ਇਸ ਸਬੰਧੀ ਡੀਐਸਪੀ ਨੇ ਕੀ ਕੁਝ ਕਿਹਾ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਉਹਦੇ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਂ ਆਡੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲੋ। ਪત્રਕਾਰ ਨਰਿੰਦਰ ਕੌਰ ਪੁਰੀਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਸੁਹੇਰੀ ਕਾਸਮੀਰ ਉਹਨਾਂ ਦੀ ਹਦਾਇਤਾਂ ਤੇ ਕੰਮ ਕਰਦੇ ਹੋਏ ਅੱਜ ਇੱਕ ਕਮਾਂਡ ਪੁਲਿਸ ਨੂੰ ਉਹਨਾਂ ਦੀ ਮਿਹਨਤ ਸਦਕਾ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ 16 8 2025 ਨੂੰ ਇੱਕ ਕਮਾਂਡ ਏਰੀਆ ਦੇ ਵਿੱਚ ਹੀ ਗੁਰਚਰਨ ਸਿੰਘ ਦੇ ਜੋ ਕਿ ਐਕਸ ਸਰਵਿਸਮੈਨ ਉਹਨਾਂ ਦੇ ਘਰ ਦੇ ਨਾਲ ਗੇਟ ਤੇ ਇੱਕ ਗੋਲੀ ਚਲਾਈ ਗਈ ਸੀਗੀ ਜੇ ਉਹਦੇ ਰਿਗਾਰਡਿੰਗ ਅਸੀਂ ਕੇਸ 146/25 ਰਜਿਸਟਰਡ ਕੀਤਾ ਸੀ ਘਵਾਂਣ ਥਾਣੇ ਦੇ ਵਿੱਚ ਉਹਦੇ ਤੇ ਹੀ ਕੰਮ ਕਰਦੇ ਹੋਏ ਤੇ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਔਰ ਇਸ ਤੋਂ ਨਾਲ ਹੀ ਇਹ ਵੀ ਬੱਲੜਵਾਲ ਤੋਂ ਸੀਗੇ ਗੁਰਚਰਨ ਸਿੰਘ ਤੇ ਇੱਕ ਸੁਖਦੇਵ ਸਿੰਘ ਹੈਗੇ ਉਹ ਵੀ ਬੱਲੜਵਾਲ ਤੋਂ ਹੀ ਆ ਉਹ ਵੀ ਇੱਕ ਸਰਵਿਸਮੈਨ ਸੀ ਤੇ ਕਰੀਬ ਮਹੀਨੇ ਬਾਅਦ ਹੀ 15 ਨਵੰਬਰ ਨੂੰ ਉਹਨਾਂ ਦੇ ਘਰ ਤੇ ਵੀ ਗੇਟ ਤੇ ਗੋਲੀ ਚਲਾਈ ਸੋ ਦੋ ਇਹ ਸਾਡੀਆਂ ਪੈਂਡਿੰਗ ਅ ਵਾਰਦਾ ਤਾਂ ਸੀਗੇ ਜਿਨ੍ਹਾਂ ਦੇ ਕੰਮ ਕਰ ਰਹੇ ਸੀਗੇ ਤੇ ਐਸ ਐਚ ਯੂ ਕੋਮਾਨ ਆਪਣੇ ਗਗਨਦੀਪ ਸਿੰਘ ਔਰ ਇਹਨਾਂ ਦੀ ਜਿਹੜੀ ਟੀਮ ਹੈ ਉਹਨਾਂ ਨੇ ਸੀਆਈਏ ਦੇ ਨਾਲ ਮਿਲ ਕੇ ਬਹੁਤ ਵਧੀਆ ਕੰਮ ਕਰਦੇ ਹੋਏ ਇਹ ਕਾਮਯਾਬੀ ਹਾਸਲ ਕੀਤੀ ਹੈ ਕਿ ਜਿਹੜੇ ਗੋਲੀ ਚਲਾਉਣ ਵਾਲੇ ਸੀਗੇ ਇਹਨਾਂ ਦੇ ਇਹ ਫਰੋਤੀਆਂ ਮੰਗਣ ਵਾਲਾ ਇੱਕ ਗਰੋਹ ਸੀਗਾ ਜਿਨ੍ਹਾਂ ਨੂੰ ਇਹਨਾਂ ਨੇ ਬਸਟ ਕੀਤਾ ਹੁਣ ਤੇ ਇਹਦੇ ਵਿੱਚ ਇਹਨਾਂ ਨੇ 50-50 ਲੱਖ ਰੁਪਏ ਦੀ ਇਹ ਰੇ ਪ੍ਰਤੀਮੰਗੀ ਸੀ ਇਹਨਾਂ ਦਾ ਮਾਸਟਰਮਾਈਂਡ ਜਿਹੜਾ ਇੱਕ ਬਲਵਿੰਦਰ ਸਿੰਘ ਹੈ ਇਹ ਤੋਂ ਸਕਾਲੇ ਪਿੰਡ ਦਾ ਹੈਗਾ ਇਹ ਸਖੋਵਾਲ ਪਿੰਡ ਦਾ ਸਖੋਵਾਲ ਪਿੰਡ ਦਾ ਬਲਵਿੰਦਰ ਸਿੰਘ ਹੋਰ ਕੋ ਬਿੱਲਾ ਹੈਗਾ ਜਿਹੜਾ ਕਿ ਕਰੀਬ 6 ਸਾਲ ਡੇਢ ਸਾਲ ਹੋਇਆ ਉਹਨੂੰ ਬੈਲਜੀਅਮ ਨੂੰ ਗਿਆਨ ਹੋਇਆ ਤੇ ਉਹਦੇ ਨਾਲ ਹੀ ਉਹਦੇ ਇੱਕ ਰਣਜੀਤ ਸਿੰਘ ਤੇ ਆਪਣੇ ਇੱਕ ਭੁਪਿੰਦਰ ਸਿੰਘ ਲਾਲੀ ਤੇ ਇੱਕ ਕਿਰਨ ਕਿਰਨਦੀਪ ਸਿੰਘ ਪ੍ਰੀਤੀ ਇਹ ਇਹਨਾਂ ਨੇ ਗਰੁੱਪ ਆਇਆ ਹੋਇਆ ਸੀ ਇਹ ਇਕੱਠੇ ਆਪਸ ਦੇ ਵਿੱਚ ਪਹਿਲਾਂ ਯਾਰ ਦੋਸਤ ਹੁੰਦੇ ਸੀਗੇ ਤੇ ਇਹਨਾਂ ਨੇ ਸੋਚਿਆ ਕਿ ਇਹ ਸਭ ਤੋਂ ਵਧੀਆ ਤਰੀਕਾ ਹੈਗਾ ਪੈਸੇ ਇਕੱਠੇ ਕਰਨ ਦਾ ਔਰ ਈਜ਼ੀ ਮਨੀ ਦਾ ਹੈਗਾ ਇਹਨਾਂ ਨੇ ਇਹ ਉਥੋਂ ਜਿਹੜਾ ਬੈਲਜੀਅਮ ਵਾਲਾ ਲੜਕਾ ਸੀਗਾ ਇਹ ਇੱਥੇ ਸਾਰੀ ਰਹਿਕੀ ਕਰਨ ਲੱਗੇ ਕਿਹੜਾ امیر ਹੈ ਕਿਹਦਾ ਘਰ ਵੱਡਾ ਹੈ ਕਿਦੇ ਘਰ 'ਚ ਟਰੈਕਟਰ ਹੋਰ ਸੁੱਖ-ਸਹੂਲਤਾਂ ਸਾਰੀਆਂ ਜ਼ਿਆਦਾ ਹੈ ਕਿਦੇ ਤੋਂ ਇਹ ਦਾਜਾ ਲਗਾ ਲੈਂਦੇ ਸੀ ਕਿ ਇਹ ਫਾਈਨੈਂਸ਼ਲੀ ਸੌਂਡ ਹੈਗਾ ਤੇ ਉਹਦੀ ਇਨਫਾਰਮੇਸ਼ਨ ਉਹਨੂੰ ਦਿੰਦੇ ਸੀ ਫੋਨ ਇਥੋਂ ਪ੍ਰੋਵਾਈਡ ਕੀਤਾ ਜਾਂਦਾ ਸੀਗਾ ਤੇ ਉਹ ਉੱਥੋਂ ਫਿਰ ਇਹਨਾਂ ਨੂੰ ਧਮਕੀ ਲਾਂਦਾ ਸੀ ਉਸ ਬੰਦੇ ਨੂੰ ਵੀ ਮੈਨੂੰ 50 ਲੱਖ ਦੇ ਦੇ ਲੱਖ ਦੇ 60 ਲੱਖ ਦੇ ਦੇ 40 ਲੱਖ ਦੇ ਦੇ ਇਸ ਤਰ੍ਹਾਂ ਦੀ ਉਹ ਫਰौती ਮੰਗਦਾ ਜੇ ਨਹੀਂ ਤਾਂ ਤੁਹਾਡੇ ਸਾਰੇ ਪਰਿਵਾਰ ਨੂੰ ਮਾਰ ਦੇਾਂਗੇ ਤੇ ਇਹਨਾਂ ਦੇ ਵਿੱਚ ਇੱਕ ਭੁਖਿੰਦਰ ਸਿੰਘ ਹੈਗਾ ਜਿਹੜਾ ਕਿ ਬੱਲਣਵਾਲ ਦਾ ਹੀ ਹੈਗਾ ਉਹ ਇਹਨਾਂ ਨੂੰ ਜਿਹੜੇ ਉੱਥੋਂ ਦੇ سرمایہਦਾਰ ਲੋਕ ਹੈਗੇ ਸੀਗੇ ਉਹਨਾਂ ਦੇ ਫੋਨ ਨੰਬਰ ਪ੍ਰੋਵਾਈਡ ਕਰਦਾ ਸੀਗਾ ਤੇ ਅਸੀਂ ਭਿੰਦਰ ਸਿੰਘ ਔਰ ਰঞ্জੀਤ ਸਿੰਘ ਦੋਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਰঞ্জੀਤ ਸਿੰਘ ਜਿਹੜਾ ਹੈਗਾ ਬਰਿਆਰ ਦਾ ਤੇ ਭੁਪਿੰਦਰ ਸਿੰਘ ਉਥੋਂ ਬੱਲੜਵਾਲ ਦਾ ਹੈ ਰঞ্জੀਤ ਸਿੰਘ ਜਿਹੜਾ ਹੈ ਇਹਦੇ ਕੋਲ ਇੱਕ ਪਿਸਤਲ ਸੀਗਾ 32 ਬੋਰ ਜਿਹੜਾ ਕੰਟਰੀ ਮੇਡ ਹੈਗਾ ਸੀਗਾ ਜਿਹੜਾ ਕਿ ਪੁਲਵਿੰਦਰ ਸਿੰਘ ਉਰਫ ਬਿੱਲੇ ਨੇ ਸਖੋਵਾਲ ਵਾਲੇ ਨੇ ਹੀ ਇਸ ਨੂੰ ਤਰਨ ਤਰਨ ਸਾਈਡ ਤੋਂ ਇਹਨੂੰ ਦਿਵਾਇਆ ਸੀਗਾ ਕਿ ਫਲਾਣੇ ਬੰਦੇ ਕੋਲ ਜਾ ਕੇ ਲੈ ਆਣਾ ਤੇ ਇਹਨੇ ਉਹ ਪਿਸਤੌਲ ਲਿਆਂਦਾ ਨਾਲ ਇਹਨੇ ਤਿੰਨ ਰਾਉਂਡ ਲਿਆਂਦੇ ਸੀ ਜਿਹਦੇ ਚ ਦੋ ਇਹਨੇ ਇੱਕ ਤਾਂ ਗੁਰਚਰਨ ਸਿੰਘ ਦੇ ਘੇੜ ਤੇ ਗੋਲੀ ਮਾਰ ਕੇ ਚਲਾਤਾ ਸੀਗਾ ਇਹ ਰਾਉਂਡ ਅਰੇ ਇੱਕ ਚਲਾਤਾ ਸੀਗਾ ਇਹਨੇ ਸੁਖਦੇਵ ਸਿੰਘ ਦੇ ਤੇ ਤੀਸਰਾ ਰਾਉਂਡ ਤੇ ਪਿਸਤੌਲ ਵੀ ਅਸੀਂ ਰਿਕਵਰ ਕਰ ਲਿਆ ਹੁਣ ਤੇ ਦੋ ਬੰਦਿਆਂ ਦੀ ਇਹਦੇ ਵਿੱਚ ਅਸੀਂ ਅਰੈਸਟ ਪਾ ਲਈ ਹੈ ਇੱਕ ਜਿਹੜਾ ਰঞ্জੀਤ ਸੀਗਾ ਇਹਨੂੰ 199 ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਭੁਪਿੰਦਰ ਸਿੰਘ ਲਾਲੀ ਜਿਹੜਾ ਹੈਗਾ ਬੱਲੜਵਾਲ ਦਾ ਇਹਨੂੰ 239 ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ ਇਹ ਇਸ ਤਰੀਕੇ ਨਾਲ ਜਿਹੜਾ ਕੀ ਇਹ ਫਰਾਕੀਆਂ ਮੰਗਣ ਵਾਲੇ گروਹ ਦਾ ਅਸੀਂ ਪਰਦਾ ਫਾਸ਼ ਕੀਤਾ ਹੈ ਤੇ ਇਹ ਇੱਕ ਬੜੀ ਵਧੀਆ ਕਾਮਯਾਬੀ ਹੈ ਜੀ ਸਾਡੀ ਇੱਕ ਉਹਦੇ ਤੇ ਇਨਵੈਸਟੀਗੇਸ਼ਨ ਜਾਰੀ ਹੈ ਫਿਲਹਾਲ ਜੋ ਸਾਡੇ ਤੱਕ ਹੁਣ ਗੱਲ ਸਾਹਮਣੇ ਆਈ ਹੈ ਵੀ ਉਹਦੇ ਤੇ ਕੋਈ ਕੇਸ ਰਜਿਸਟਰਡ ਨਹੀਂ ਸੀ ਇਹ ਜਿਹੜੇ ਪੰਜ ਚਾਰ ਲੜਕੇ ਹੈਗੇ ਇਹ ਇਹ ਆਪਸ ਵਿੱਚ ਇੱਥੇ ਯਾਰ ਦੋਸਤ ਸੀਗੇ ਕਿਉਂਕਿ ਰਣਜੀਤ ਸਿੰਘ ਦੀ ਇੱਥੇ ਰੈਡੀਮੇਡ گارਮੈਂਟਸ ਦੀ ਇੱਕ ਸ਼ਾਪ ਹੈਗੀ ਸੀਗੀ ਤੇ ਉੱਥੇ ਇਹਨਾਂ ਦੇ ਉੱਠਣਾ ਬੈਠਣਾ ਹੁੰਦਾ ਸੀਗਾ ਫੇਰ ਇਹਨਾਂ ਨੇ ਬਾਅਦ ਵਿੱਚ ਈਜ਼ੀ ਮਨੀ ਲਈ ਮਨੀ ਮੇਕਿੰਗ ਲਈ ਇਹਨਾਂ ਨੇ ਇੱਕ ਤਰੀਕਾ ਅਡਾਪਟ ਕੀਤਾ ਕਿ ਉਹ ਉੱਥੋਂ ਧਮਕੀਆਂ ਦਾ ਸੀਗਾ ਤੇ ਜਦੋਂ ਤੱਕ ਬੰਦੇ ਨੂੰ ਇਹ ਧਮਕੀਆਂ ਆਉਂਦੀ ਇਹ ਕੋ ਪਹਿਲਾਂ ਹੀ ਡਰਿਆ ਹੁੰਦਾ ਸੀਗਾ ਉੱਪਰੋਂ ਇਹ ਉਸੇ ਦਿਨ ਹੀ ਇੱਕ ਅੱਧੇ ਦਿਨ ਬਾਅਦ ਹੀ ਉਹਦੇ ਘਰ ਫਾਇਰ ਕਰਾ ਦਿੰਦੇ ਸੀ ਜਿਹਦੇ ਨਾਲ ਸਾਈਕੋਲੋਜੀਕਲੀ ਉਹ ਹੋਰ ਜ਼ਿਆਦਾ ਡਰ ਜਾਂਦਾ ਸੀਗਾ ਤੇ ਉਹ ਕਹਿੰਦਾ ਸੀ ਵੀ ਅਸੀਂ ਪੈਸੇ ਦੇ ਦਈਏ ਇਹ ਇਸ ਤਰੀਕੇ ਨਾਲ ਇਹ ਪੈਸੇ ਉਹਨਾਂ ਕੋਲ ਐਂਟ੍ਰੈਂਟ ਦਾ ਕੰਮ ਕਰਦੇ ਸੀ ਦੋ ਮੈਟਰ ਸਾਡੇ ਸਾਹਮਣੇ ਆਏ ਸੀਗੇ ਇਹ ਦੋਨਾਂ ਦੇ ਦੋਨੇ ਹੀ ਕਮਾਨ ਥਾਣੇ ਦੇ ਸੀ ਦੋਨਾਂ ਦਾ ਹੀ ਕੇਸ ਰਜਿਸਟਰ ਕੀਤਾ ਸੀਗਾ ਤੇ ਬਾਕੀ ਇਹਨਾਂ ਦਾ ਹੁਣ ਰਿਮਾਨਡ ਲੈ ਰਹੇ ਆਂ ਅਸੀਂ ਹੋਰ ਇਨਵੈਸਟੀਗੇਸ਼ਨ ਫਰਦਰ ਕਰਾਂਗੇ ਵੀ ਹੋਰ ਵੀ ਇਹਨਾਂ ਨੇ ਕਿੰਨਾ-ਕਿੰਨਾ ਉਹਨਾਂ ਧਮਕੀਆਂ ਦਿੱਤੀਆਂ ਜੀ ਸਿੰਘ ਜਿਹੜੇ ਇੱਕ ਗੋਲੀ ਚਲਾਉਂਦਾ ਸੀਗਾ ਇਹਦਾ ਇੱਕ ਪੁਰਾਣਾ ਐਨਡੀਪੀਐਸ ਦਾ ਕੇਸ ਹੈਗਾ ਹੈ ਤੇ ਬਾਕੀ ਹੋਰ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹ ਜਿਹੜਾ ਬੈਲਜੀਅਮ ਬਲਵਿੰਦਰ ਸਿੰਘ ਹੈਗਾ ਉਹਨੇ ਹੀ ਇਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਕਰੋ ਫਰੋਤੀਆਂ ਵਾਲਾ ਤੇ ਮੈਂ ਤੁਹਾਨੂੰ ਇਹਦੇ ਲਈ ਜਿਹੜਾ ਵੈਪਨ ਹੈਗਾ ਉਹ ਵੀ ਮੈਂ ਤੁਹਾਨੂੰ ਦਵਾਨਾ ਉਹਨੇ ਫਿਰ ਜੋ ਹੁਣ ਤੱਕ ਸਾਡਾ ਪ੍ਰਾਇਮਰੀ ਸੋਸਾਇਟੀ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਹਰੀਕੇ ਸਾਈਡ ਉੱਥੇ ਤਰਨ-ਤਰਨ ਤੋਂ ਕਿਸੇ ਬੰਦੇ ਕੋਲ ਦਵਾਇਆ ਜੇ ਜੇ ਇਹਨਾਂ ਨੂੰ ਫਰਤੀ ਦੀ ਰਕਮ ਮਿਲਦੀ ਜਾਏ ਉਹਦੇ ਵਿੱਚ ਕਾਮਯਾਬ ਹੋ ਜਾਂਦੇ ਤੇ ਫਿਰ ਇਹਨਾਂ ਨੇ ਆਪਣਾ ਹਿੱਸਾ ਵੰਟਣਾ ਸੀ ਬਿਲਕੁਲ ਕਾਫੀ ਹੱਦ ਤੱਕ ਲੋਕਾਂ ਦੇ ਵਿੱਚ ਜਿਹੜੀ ਬਹਿਸ਼ ਸੀ ਉਹ ਖਤਮ ਹੋ ਰਹੀ ਹੈ ਇਸ ਤਰੀਕੇ ਨਾਲ ਕਿਉਂਕਿ ओरिजिनल ਕਲਪਰੇਟ ਅਸੀਂ ਫੜ ਲਏ ਐ ਤੇ ਮੇਰਾ ਤੁਹਾਡੇ ਜਰੀਏ ਤੁਹਾਡੇ ਚੈਨਲ ਦੇ ਜਰੀਏ ਤੁਹਾਡੇ ਅਖਬਾਰ ਦੇ ਜਿਹੜੀ ਮਾੜੇ ਲੋਕਾਂ ਨੂੰ ਇਹ ਹੀ ਸੁਨੇਹਾ ਹੈ ਕਿ ਕਿਸੇ ਹਾਲ ਦੇ ਵਿੱਚ ਵੀ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਇਸ ਲਈ ਜੁਰਮ ਕਰਨ ਤੋਂ ਪਹਿਲਾਂ 100 ਵਾਰੀ ਸੋਚਣ ਇਹ ਅੰਤੋਂ ਨਾਲ ਜੇਲ ਹੀ ਹੈ ਮੇਰੇ ਵਿੱਚ ਅਸੀਂ ਹਿਊਮਨ ਇੰਟੈਲੀਜੈਂਸ ਤੇ ਹੋਰ ਜਿਹੜਾ ਆਪਣੇ ਟੈਕਨੀਕਲੀ ਮਤਲਬ ਜੋ ਪੁਲਿਸ ਦੇ ਇਨਵੈਸਟੀਗੇਸ਼ਨ ਦੇ ਟੂਲਸ ਹੁੰਦੇ ਅਸੀਂ ਸਾਰੇ ਵਰਤਮੂਤਕ ਕੇ ਤੇ オリジナル ਜਿਹੜਾ ਕਲਪਰਟ ਤੱਕ ਪਹੁੰਚੇ ਜੇ ਤੁਹਾਨੂੰ ਦੱਸਿਆ ਵੀ ਦੋ ਜਣੇ ਫੜੇ ਆ ਅਜੇ ਹੋ ਸਕਦਾ ਇਹਨਾਂ ਦੇ ਘਰ ਹੇ ਹੋਰ ਵੀ ਬੰਦੇ ਹੋਣ ਤੇ ਜਿਸ ਤਰ੍ਹਾਂ ਜਿਹਾ ਇਨਵੈਸਟੀਗੇਸ਼ਨ ਚੱਲੀ ਜਾਏਗੀ ਜਿਹੜਾ ਜਿਹੜਾ ਬੰਦਾ ਇਹਦੇ ਵਿੱਚ ਕਲਪਰਟ ਆਂਦਾ ਜਾਏਗਾ ਹੋ ਸਕਦਾ ਕਿਸੇ ਨੇ ਫਾਈਨੈਂਸ਼ੀਅਲ ਹੈਲਪ ਕੀਤੀ ਹੋਵੇ ਕਿਸੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੋਵੇ ਜਿਹੜੇ ਜਿਹੜੇ ਵੀ ਇਹਦੇ ਵਿੱਚ ਹੋਣਗੇ ਬਖਸ਼ੇ ਨਹੀਂ ਜਾਣਗੇ